ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਨਾ ਸਿੱਖਾਂਗੇ, ਕਿਸ ਤਰ੍ਹਾਂ ਘਰ ਵਿੱਚ ਤੁਸੀਂ ਕਲੀ ਆਪ ਵੀ ਕਰ ਸਕਦੇ ਹੋ। ਇਹ ਲਿਆ ਮੈਂ ਨੌਸ਼ਾਦਰ। ਨੌਸ਼ਾਦਰ ਦੀਆਂ ਗੋਲੀਆਂ ਨੂੰ ਮੈਂ ਬਲੈਂਡ ਕੀਤਾ ਮਿਕਸੀ ਵਿੱਚ, ਪਾਊਡਰ ਬਣਾ ਲਿਆ। ਉਸ ਤੋਂ ਬਾਅਦ ਇਹ ਕਲੀ ਹੈ। ਕਲੀ ਇਹ ਪੰਸਾਰੀਆਂ ਤੋਂ ਮਿਲਦੀ ਹੈ। ਪਹਿਲਾਂ ਆਪਾਂ ਫਰਾਈ ਪੈਨ ਨੂੰ ਗੈਸ ਤੇ ਧਰ ਲੈਣਾ, ਫੁੱਲ ਗੈਸ ਤੇ। ਚੰਗੀ ਤਰ੍ਹਾਂ ਸਾਰੇ ਪਾਸੇ ਇਹਨੂੰ ਹੀਟ ਦੇ ਕੇ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲੈਣਾ ਹੈ। ਇਹ ਮੇਰਾ ਫਰਾਈ ਪੈਨ ਨਾ ਪਿੱਤਲ ਦਾ ਬਹੁਤ ਖਰਾਬ ਹੋ ਗਿਆ ਸੀਗਾ। ਇਹਨੂੰ ਮੈਂ ਦੇਖਿਆ, ਮੈਂ ਕਿਹਾ ਚਲੋ ਮੈਂ ਘਰ ਟਰਾਈ ਮਾਰ ਕੇ ਦੇਖਦੀ ਹਾਂ, ਮੈਂ ਫਸਟ ਟਾਈਮ ਕਰ ਰਹੀ ਹਾਂ। ਉਸ ਤੋਂ ਬਾਅਦ ਇੱਕ ਕਾਟਨ ਦਾ ਕੱਪੜਾ ਲੈਣਾ ਹੈ ਮੈਂ, ਅਤੇ ਜਿਹੜੀ ਇਹ ਕਲੀ ਹੈ ਇਹਨੂੰ ਮੈਂ ਵਿੱਚ ਥੋੜ੍ਹਾ ਥੋੜ੍ਹਾ ਲਾ ਕੇ ਦੇਖ ਰਹੀ ਹਾਂ ਵੀ ਫਰਾਈ ਪੈਨ ਪੂਰਾ ਗਰਮ ਹੋ ਗਿਆ ਕਿ ਨਹੀਂ। ਜਦੋਂ ਤੱਕ ਪੂਰਾ ਗਰਮ ਨਹੀਂ ਹੁੰਦਾ, ਉਦੋਂ ਤੱਕ ਆਪਾਂ ਟਰਾਈ ਮਾਰਦੇ ਰਹਿਣਾ ਆ। ਇਹ ਗੋਲੀਆਂ ਜਿਹੀਆਂ ਬਣ ਜਾਣਗੀਆਂ ਜਦ ਆਪਾਂ ਇਹਨਾਂ ਕਲੀ ਨੂੰ ਵਿੱਚ ਲਾਵਾਂਗੇ ਨਾ। ਆਹ ਦੇਖੋ, ਆਹ ਦੇਖੋ, ਗੋਲੀਆਂ ਜਿਹੀਆਂ ਬਣਨ ਲੱਗ ਗਈਆਂ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਨੌਸ਼ਾਦਰ ਦਾ ਪਾਊਡਰ ਪਾ ਕੇ ਕੱਪੜੇ ਨਾਲ ਚੰਗੀ ਤਰ੍ਹਾਂ ਮਸਲਣਾ ਆ, ਐਨ ਸਾਫ਼ ਕਰਨਾ, ਰੱਬ ਕਰਨਾ। ਇਹ ਵੈਸੇ ਮੈਂ ਘਰ ਕੱਪੜਾ ਕਾਟਨ ਦਾ ਲਿਆ, ਪਰ ਉੱਥੇ ਉਹਨਾਂ ਕੋਲ ਕਾਟਨ ਰੂੰ ਹੁੰਦੀ ਹੈ ਸਿੰਥੈਟਿਕ ਟਾਈਪ ਦੀ, ਉਹਨੂੰ ਅੱਗ ਨਹੀਂ ਲੱਗਦੀ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਰਗੜੀ ਜਾਣਾ ਹੈ ਚੰਗੀ ਤਰ੍ਹਾਂ। ਜਿੱਥੇ ਵੀ ਲੱਗਦਾ ਤੁਹਾਨੂੰ ਵੀ ਕਿਤੇ ਹਜੇ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ, ਉੱਥੇ ਤੁਸੀਂ ਦੁਬਾਰਾ ਥੋੜ੍ਹੀ ਜਿਹੀ ਕਲੀ ਤੇ ਨੌਸ਼ਾਦਰ ਪਾ ਕੇ ਇਹਨੂੰ ਸਾਫ਼ ਕਰ ਸਕਦੇ ਹੋ। ਇਹ ਮੈਂ ਬਿਨਾਂ ਕੱਟੇ ਪੂਰੀ ਦੀ ਪੂਰੀ ਵੀਡੀਓ ਪਾਈ ਹੈ, ਕੋਈ ਵੀ ਕਟਿੰਗ ਨਹੀਂ ਕੀਤੀ ਹੈ ਇਹਦੇ ਵਿੱਚ। ਅਤੇ ਇਹ ਦੇਖੋ, ਤੁਹਾਡੇ ਸਾਹਮਣੇ ਹੀ ਰਿਜ਼ਲਟ ਆ। ਇਸ ਕਰਕੇ ਜੇ ਆਪਾਂ ਕੋਈ ਵੀ ਕੰਮ ਕਰਨਾ ਆ, ਇੰਪੋਸੀਬਲ ਤਾਂ ਕੁਛ ਨਹੀਂ ਹੈਗਾ। ਥੋੜ੍ਹਾ ਸਾਡੀ ਆਪਣੀ ਸੋਚ ਦਾ ਹੈ। ਜੇ ਆਪਾਂ ਕਰਨਾ ਸ਼ੁਰੂ ਕਰਾਂਗੇ ਤਾਂ ਕੁਛ ਨਾ ਕੁਛ ਪੋਸੀਬਲ ਹੋ ਹੀ ਜਾਂਦਾ ਹੈ। ਇਸ ਤਰ੍ਹਾਂ ਮੈਂ ਕਦੇ ਮਤਲਬ ਜਦੋਂ ਜ਼ਿਆਦਾ ਹੀਟ ਹੋ ਜਾਂਦੀ, ਫਿਰ ਗੈਸ ਸਲੋ ਵੀ ਕਰ ਲੈਂਦੀ ਹਾਂ ਵਿੱਚ ਵਿੱਚ। ਬਹੁਤ ਜ਼ਿਆਦਾ ਹੀਟ ਲੱਗ ਰਹੀ ਸੀ, ਅੰਦਰ ਧੂੰਆਂ ਵੀ ਬਹੁਤ ਜ਼ਿਆਦਾ ਸੀ ਅਤੇ ਐਗਜ਼ੌਸਟ ਫੈਨ ਚਲਾਇਆ ਸੀ ਮੈਂ, ਤਾਂ ਕਿ ਥੋੜ੍ਹਾ ਥੋੜ੍ਹਾ ਧੂੰਆਂ ਨਾਲ ਦੀ ਨਾਲ ਨਿਕਲਦਾ ਰਹੇ ਬਾਹਰ। ਇਹ ਦੇਖੋ, ਸਾਈਡਾਂ ਤੋਂ ਹਜੇ ਸਾਫ਼ ਨਹੀਂ ਸੀ ਹੋਇਆ। ਮੈਂ ਦੁਬਾਰਾ ਇਹਨੂੰ ਕਲੀ ਨੂੰ ਨਾਲ ਲਗਾਇਆ ਅਤੇ ਫਿਰ ਨੌਸ਼ਾਦਰ ਪਾ ਕੇ ਕੱਪੜੇ ਨਾਲ ਸਾਫ਼ ਕਰ ਰਹੀ ਸੀ ਮੈਂ। ਤੁਸੀਂ ਜਦੋਂ ਕਰਨਾ ਹੈ, ਤੁਸੀਂ ਗਲਵਸ ਜ਼ਰੂਰ ਵੀਅਰ ਕਰਨੇ ਆ। ਮੈਂ ਵੈਸੇ ਹੀ ਟਰਾਈ ਕਰਦੀ ਸੀਗੀ, ਮੈਂ ਕੁਛ ਮੇਰੇ ਕੋਲ ਗਲਵਸ ਹੈ ਵੀ ਨਹੀਂ ਸੀਗੇ। ਇਸ ਕਰਕੇ ਤੁਸੀਂ ਜਦੋਂ ਕਰਨਾ, ਥੋੜ੍ਹਾ ਆਪਣਾ ਪ੍ਰੀਕੋਸ਼ਨ ਵਰਤਣਾ। ਸੇਕ ਬੜਾ ਲੱਗਦਾ ਇੱਥੇ, ਥੋੜ੍ਹਾ ਧਿਆਨ ਨਾਲ, ਕਿਉਂਕਿ ਜਦ ਤੱਕ ਸੇਕ ਨਹੀਂ ਪੂਰਾ ਪ੍ਰੋਪਰ ਪੈਣਾ, ਜਦ ਤੱਕ ਇਹਨੇ ਸਾਫ਼ ਨਹੀਂ ਹੋਣਾ। ਜਿੱਦਾਂ ਮੈਂ ਕੀਤਾ, ਉਸੇ ਤਰ੍ਹਾਂ ਹੀ ਮੈਂ ਇੱਕ ਕੜਾਹੀ ਵੀ ਕੀਤੀ ਸੀ ਕੱਲ੍ਹ, ਅਤੇ ਉਹਦੀ ਮੈਂ ਵੀਡੀਓ ਨਹੀਂ ਸ਼ੂਟ ਕਰ ਪਾਈ। ਮੈਂ ਕਿਹਾ ਅੱਜ ਚਲੋ ਵੀਡੀਓ ਵੀ ਸ਼ੂਟ ਕਰਦੇ ਹਾਂ, ਨਾਲ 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 ਤੁਹਾਨੂੰ ਦੱਸਦੇ ਹਾਂ ਵੀ ਕਲੀ ਕਿਸ ਤਰ੍ਹਾਂ ਕਰਦੇ ਹਾਂ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਅੱਗੇ ਕਮੈਂਟ ਕਰਕੇ ਵੀ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਜਦੋਂ ਇਹ ਪੂਰੀ ਤਰ੍ਹਾਂ ਆਪਣੀ ਕਲੀ ਹੋ ਗਈ ਹੈ, ਉਸ ਤੋਂ ਬਾਅਦ ਵਿੱਚ ਤੁਰੰਤ ਠੰਡਾ ਪਾਣੀ ਪਾ ਦੇਣਾ। ਇਸ ਨਾਲ ਜੋ ਵੀ ਇਹ ਕਲੀ ਤੁਹਾਡੀ ਹੈ ਪੂਰੀ ਜੰਮ ਜਾਏਗੀ। ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਜੇ ਤੁਹਾਨੂੰ ਮੈਂ ਬਿਫੋਰ ਤੇ ਆਫਟਰ ਦਾ ਲੁੱਕ ਦਿਖਾਵਾਂ, ਬਹੁਤ ਜ਼ਿਆਦਾ ਫਰਕ ਹੈ। ਕੜਾਹੀ ਤਾਂ ਮੇਰੀ ਬਹੁਤ ਹੀ ਜ਼ਿਆਦਾ ਕਾਲੀ ਸੀ। ਇਹ ਦੇਖੋ।